ਬੀਤੇ ਦਿਨੀ Ludhiana Court Complex ਵਿੱਚ ਹੋਏ ਹੰਗਾਮੇ ਅਤੇ ਕੁੱਟਮਾਰ ਮਾਮਲੇ ਦੇ ਵਿੱਚ ਵਕੀਲ ਭਾਈਚਾਰੇ ਵੱਲੋਂ Ludhiana ਦੇ ਪੁਲਿਸ ਕਮਿਸ਼ਨਰ ਨਾਲ ਰਾਬਤਾ ਕਾਇਮ ਕੀਤੀ ਗਈ ਹੈ। ਦੱਸਦੀ ਕਿ ਇੱਕ ਮੰਗ ਪੱਤਰ ਵੀ ਵਕੀਲ ਭਾਈਚਾਰੇ ਵੱਲੋਂ ਦਿੱਤਾ ਗਿਆ ਹੈ। ਐਫ ਆਈ ਆਰ ਹੋਣ ਤੋਂ ਬਾਅਦ ਜਲਦ ਕਾਰਵਾਈ ਅਤੇ ਗ੍ਰਿਫਤਾਰੀ ਦੀ ਇਹ ਜਿਹੜੀ ਗੱਲ ਵੀ ਆਖੀ ਜਾ ਰਹੀ ਹੈ। ਸੋ ਦੱਸ ਦਈਏ ਕਿ ਵਕੀਲ ਵਰੁਣ ਗੁਪਤਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ, Court Complex ਦੇ ਅੰਦਰ ਝੜਪ ਹੋਣਾ ਬਹੁਤ ਮੰਦਭਾਗੀ ਘਟਨਾ ਹੈ, ਸਭ ਕੁਝ ਨਹੀਂ ਹੋਣਾ ਚਾਹੀਦਾ। ਪਰ ਉੱਥੇ ਹੀ ਉਹਨਾਂ ਨੇ ਸੀਪੀ ਸਾਹਿਬ ਦਾ ਧੰਨਵਾਦ ਵੀ ਕੀਤਾ ਹੈ ਕਿ ਪੁਲਿਸ ਨੇ ਤੁਰੰਤ ਇਸ ਤੇ ਐਕਸ਼ਨ ਲੈਂਦਿਆਂ ਐਫ ਆਈ ਆਰ ਦਰਜ ਕਰ ਲਈ ਹੈ ਅਤੇ ਉਹਨਾਂ ਦੇ ਵੱਲੋਂ ਹੁਣ ਦੋਸ਼ੀਆਂ ਦੀ ਗ੍ਰਿਫਤਾਰੀ ਛੇਤੀ ਤੋਂ ਛੇਤੀ ਹੋਣੀ ਚਾਹੀਦੀ ਹੈ। ਇਸ ਸਬੰਧ ਵਿੱਚ ਜਿਹੜਾ ਪੁਲਿਸ ਦੀ ਕਾਰਗੁਜ਼ਾਰੀ ਤੋਂ ਵਕੀਲ ਭਾਈਚਾਰਾ ਸੰਤੁਸ਼ਟ ਵੀ ਦਿਖਿਆ ਤੇ ਉਹਨਾਂ ਦੇ ਵੱਲੋਂ ਸੀਪੀ ਸਵਪਨ ਸ਼ਰਮਾ ਨਾਲ ਇਸ ਸਬੰਧ ਵਿੱਚ ਗੱਲਬਾਤ ਹੈ ਜਿਹੜੀ ਕੀਤੀ ਜਾਂਦੀ ਹੈ।
ਕੱਲ੍ਹ ਦਾ ਮਸਲਾ ਸੀਗਾ ਜੀ, ਜਿਹਦੇ ਵਿੱਚ ਲੜਾਈ ਹੋਈ ਸੀਗੀ ਤੇ ਨਾਜ਼ਰ ਰੂਮ ਦੇ ਵਿੱਚ ਸਾਡੇ ਵਕੀਲ ਸਾਹਿਬ ਨਾਲ ਜਿਹੜੀ ਤਸ਼ੱ- ਤਸ਼ੱਦਦ ਹੋਈ ਸੀ, ਉਹਦੇ ਤਹਿਤ ਅਸੀਂ ਕੱਲ੍ਹ ਐਪਲੀਕੇਸ਼ਨ ਦਿੱਤੀ ਸੀ ਤੇ ਬਣਦੀ ਕਾਰਵਾਈ ਨਾ ਹੁੰਦੀ ਦੇਖ ਕੇ ਅਸੀਂ ਆਏ ਸੀਗੇ, ਪਰ ਉਹ ਕਈ ਉਹਨਾਂ ਦੇ ਟੈਕਨੀਕਲ ਇਸ਼ੂਜ਼ ਕਰਕੇ ਐਫ ਆਈ ਆਰ ਰੁਕੀ ਹੋਈ ਸੀ।
ਜੀ
ਜਿਹੜੇ ਸਾਡੀ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਐਫ ਆਈ ਆਰ ਨੰਬਰ ਦੇ ਦਿੱਤਾ ਜੀ, ਇੱਕ ਸੌ ਛਿਆਲੀ ਨੰਬਰ ਐਫ ਆਈ ਆਰ ਦਰਜ ਹੋਈ ਹੈ ਜੀ।
ਜੀ
ਤੇ ਉਸ ਤੋਂ ਬਾਅਦ ਸੀ ਪੀ ਸਾਹਿਬ ਨੇ ਅਸ਼ੋਰੈਂਸ ਵੀ ਇਹ ਦਿੱਤੀ ਹੈ ਵੀ ਅਸੀਂ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਜਿਹੜੇ ਕਲਪ੍ਰੀਟ ਨੇ ਉਹਨਾਂ ਨੂੰ ਛੇਤੀ ਛੇਤੀ ਅਰੈਸਟ ਵੀ ਕਰਾਂਗੇ ਜੀ।
ਜੀ
ਤੇ ਅਸੀਂ ਵੀ ਚਾਹੁੰਦੇ ਜੀ ਇਹ ਅਰੈਸਟ ਹੋਣ ਤੇ ਇਹਦਾ ਲੌਜੀਕਲ ਐਂਡ ਛੇਤੀ ਟ੍ਰਾਇਲ ਨਿਕਲੇ ਤਾਂ ਲੌਜੀਕਲ ਐਂਡ ਨਿਕਲੇ ਜੀ।
ਜੀ ਲ- ਲੱਗਦਾ ਵਾ ਵਕੀਲ ਭਾਈਚਾਰੇ ਦੀ ਜਿੱਤ ਹੋਈ ਹੈ ਸ਼ੁਰੂਆਤ ਦੀ।
ਇਹ ਦੇਖੋ, ਇਹ ਹਾਰ ਜਿੱਤ ਦਾ ਮਸਲਾ ਨਹੀਂ ਹੈਗਾ ਜੀ। ਇਹ ਦੇਖੋ, ਦੇਖਿਆ ਜਾਵੇ ਤਾਂ ਕੋਰਟ ਦਾ ਸਟਾਫ ਵੀ ਸਾਡਾ ਭਰਾ ਹੈਗਾ, ਪਰ ਉਹ ਕੁਝ ਬੰਦੇ, ਸਾਡਾ ਸਾਰਾ ਸਟਾਫ ਨਹੀਂ ਹੈ ਜੀ, ਕੁਝ ਬੰਦਿਆਂ ਨੇ ਸਰਕਾਰੀ ਜਿਹੜੀ ਨੌਕਰੀ ਦਾ ਨਸ਼ਾ ਹੈ ਜੀ, ਉਹਦੇ ਤਹਿਤ ਇਹ ਗਲਤ ਕੰਮ ਕਰਤਾ ਜੀ।
ਜੀ ਜੀ
ਅਸੀਂ ਕਿਸੇ ਵੀ ਸਟਾਫ ਦੇ ਖਿਲਾਫ ਨਹੀਂ ਹੈਗੇ, ਅਸੀਂ ਸਿਰਫ ਉਹ ਬੰਦਿਆਂ ਦੇ ਖਿਲਾਫ ਆਵਾਜ਼ ਚੱਕੀ ਜਿਨ੍ਹਾਂ ਨੇ ਗਲਤ ਕੀਤਾ ਹੈ ਜੀ।
ਜੀ।
ਇਸ ਕਰਕੇ ਹਾਰ ਜਿੱਤ ਨਹੀਂ ਹੈ, ਸਾਨੂੰ ਥੋੜ੍ਹਾ ਦੁੱਖ ਵੀ ਹੈ ਜੀ ਐਫ ਆਈ ਆਰ ਹੋ ਰਹੀ ਹੈ, ਪਰ ਵਕੀਲ ਦੇ ਨਾਲ ਜੇ ਤਸ਼ੱਦਦ ਹੋਊਗੀ ਤਾਂ ਫਿਰ ਅਸੀਂ ਵਕੀ ਆਪਣੀ
ਲੇਕਿਨ ਕਿਤੇ ਨਾ ਕਿਤੇ ਮੰਨਦੇ ਆ ਨਾ ਵੀ ਗਲਤ ਹੋਇਆ ਨਾ, ਇਸ ਅ, ਜਿਹੜੀ ਦਸਤਾਰ ਲਈ ਆ ਉਹਦੇ ਤੇ ਵੀ ਗਲਤ ਹੈ।
ਇਹੀ ਇੱਕ ਐਡਾ ਇਸ਼ੂ ਹੈ ਜੀ, ਕਿਉਂਕਿ ਦੋ ਭਰਾਵਾਂ ਦੇ ਵਿੱਚ ਲੜਾਈ ਹੋਣੀ ਕੋਈ ਆਮ ਜਿਹੀ ਗੱਲ ਹੈ ਜੀ, ਕੋਈ ਵੱਡੀ ਗੱਲ ਨਹੀਂ ਹੈ। ਪਰ ਜਿਹੜੇ ਦਸਤਾਰ ਲਈ ਹੈ ਜੀ, ਉਹਦਾ ਬਹੁਤ ਵੱਡਾ ਇੱਕ ਰਿਜ਼ੈਂਟਮੈਂਟ ਗਈ ਹੈ ਜੀ, ਪੂਰੇ ਪੰਜਾਬ 'ਚ ਗਈ ਹੈ।
ਜੀ ਹੂੰ
ਸਾਨੂੰ ਪਤਾ ਹੈ ਮਸਲੇ ਨੂੰ ਅਸੀਂ ਕਿਵੇਂ ਟੋਨ ਡਾਊਨ ਕੀਤਾ ਜੀ, ਇਹਨੂੰ ਕਿਵੇਂ ਰੋਕਿਆ, ਨਹੀਂ ਤਾਂ ਇਹ ਮਸਲਾ ਰਿਲੀਜੀਅਸ ਨਾ ਜਾਵੇ, ਇਸ ਕਰਕੇ ਅਸੀਂ ਇਹਨੂੰ ਆਪਣੇ ਹੱਥ 'ਚ ਰੱਖਿਆ ਤੇ ਅਸੀਂ ਇਹਨੂੰ ਬੜਾ ਹੀ ਕੌਸ਼ੀਅਸਲੀ ਚੱਲੇ ਹਾਂ ਜੀ ਵੀ ਇਹ ਮਸਲਾ ਹੱਥ ਤੋਂ ਬਾਹਰ ਨਾ ਹੋਵੇ ਜੀ।
ਜੀ ਸਰ, ਮੈਸੇਜ ਕੀ ਦੇਣਾ ਚਾਹੁੰਦਾ ਆਪਣੇ ਭਾਈਚਾਰੇ ਨੂੰ ਹੁਣ?
ਭਾਈਚਾਰੇ ਨੂੰ ਇਹ ਹੈ ਵੀ ਸਾਡਾ ਏਕਾ ਰਵੇ ਜੀ। ਤੇ ਮੈਂ ਸਭ ਤੋਂ ਪਹਿਲਾਂ ਜਿਹੜਾ ਮੇਰਾ ਮੈਸੇਜ ਹੈ ਕੋਰਟ ਸਟਾਫ ਨੂੰ ਹੈ ਜੀ, ਅਸੀਂ ਉਹਨਾਂ ਨਾਲ ਹੀ ਹੈ, ਸਾਡੇ ਭੈਣ ਭਰਾ ਹੀ ਨੇ ਜੀ, ਮਤਲਬ ਉਹਨਾਂ ਦੇ ਖਿਲਾਫ ਸਾਡਾ ਕੋਈ ਮੁਹਿੰਮ ਨਹੀਂ ਹੈ ਜੀ। ਮੁਹਿੰਮ ਸਿਰਫ ਉਹ ਬੰਦਿਆਂ ਦੇ ਖਿਲਾਫ ਸੀਗੀ ਜਿਨ੍ਹਾਂ ਨੇ ਇਹ ਤਸ਼ੱਦਦ ਕੀਤੀ ਹੈ ਜੀ, ਬਸ। ਬਾਕੀ ਸਾਡੇ ਸਾਰੇ ਭਰਾ ਨੇ ਜੀ, ਮੈਂ ਉਹਨਾਂ ਦੇ ਕਈ ਬਜ਼ੁਰਗ ਨੇ, ਉਹਨਾਂ ਦੇ ਪੈਰੀ ਹੱਥ ਵੀ ਲਾਉਂਦਾ ਜੀ, ਅੱਗੇ ਤੋਂ ਵੀ ਲਾਊਂਗਾ। ਉਹ ਸਾਡਾ ਸਾਥ ਦੇਣ ਤੇ ਗੱਲ ਨੂੰ ਸਮਝਣ ਤੇ ਸਾਡੇ ਆਪਣੇ ਮਨ ਦੇ ਵਿੱਚ ਸਾਡੇ ਖਿਲਾਫ ਨਾ ਰੱਖਣ। ਤੇ ਵਕੀਲ ਭਾਈਚਾਰੇ ਨੂੰ ਮੈਂ ਇਹੀ ਕਹੂੰਗਾ ਜੀ, ਆਪਣਾ ਏਕਾ ਬਣਾ ਕੇ ਰੱਖਣ ਤੇ ਇਸ ਚੀਜ਼ ਨੂੰ ਹਾਰ ਜਿੱਤ ਨੂੰ ਨਾ ਲੈ ਕੇ ਜਾਣ, ਇਹਨੂੰ ਸਿਰਫ ਇੱਕ ਐਫ ਆਈ ਆਰ ਹੈ ਤੇ ਉਹਨੂੰ ਐਫ ਆਈ ਆਰ ਦੇ ਤਹਿਤ ਤੇ ਰੱਖਣ ਤੇ ਇਹਨੂੰ ਆਪਾਂ ਲੌਜੀਕਲ ਐਂਡ ਤੇ ਲੈ ਕੇ ਜਾਈਏ ਤਾਂ ਕਿ ਆਉਣ ਵਾਲੇ ਭਵਿੱਖ ਵਿੱਚ ਕੋਈ ਅਜਿਹੀ ਘਟਨਾ ਨਾ ਹੋਵੇ ਜੀ।
ਜੀ। ਠੀਕ ਹੈ ਸਰ।
ਸੀਪੀ ਆਫਿਸ ਦੇ ਵਿੱਚ ਸੀਪੀ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਵੀ ਸਰ, ਜਿਹੜੇ ਕਲਪ੍ਰਿਟਸ ਨੇ ਉਹਨਾਂ ਦੇ ਅਗੇਂਸਟ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਐਕਸ਼ਨ ਹੁੰਦਾ ਉਹ ਲੈ ਲੈਣ ਜੀ। ਤੇ ਸੀਪੀ ਸਾਹਿਬ ਨੇ ਸ਼ੋਰ ਕਰਤਾ ਤੇ ਸਾਨੂੰ ਐਫ ਆਈ ਆਰ ਨੰਬਰ ਸਾਨੂੰ ਦਿੱਤਾ, ਇੱਕ ਸੌ ਛਿਆਲੀ ਨੰਬਰ ਐਫ ਆਈ ਆਰ ਹੈ।
ਤੇ ਉਹਦੇ 'ਚ ਪਰਚਾ ਦਰਜ ਕਰਤਾ।
ਹੁਣ ਤੁਸੀਂ ਸੈਟੀਸਫਾਈ ਹੋ ਸਰ?
ਬਿਲਕੁਲ ਸਰ, ਇਹੀ ਚਾਹੁੰਦੇ ਸੀ ਕਿ ਅਸੀਂ ਐਸੀ ਕੋ- ਕੋਈ ਹੋਰ ਤਾਂ ਇਲੀਗਲ ਡਿਮਾਂਡ ਹੀ ਨਹੀਂ ਸੀ ਸਾਡੀ।
ਇੱਕ ਬਹੁਤ ਮੰਦਭਾਗੀ ਘਟਨਾ ਹੈ
ਬਸ।
ਜੀ।
ਔਰ ਇਹਦੇ ਵਿੱਚ ਇੰਨਾ ਵੈਸੇ ਤਾਂ ਡਿਲੇ ਚਲੋ ਹੋਣਾ ਨਹੀਂ ਚਾਹੀਦਾ ਸੀ, ਬਟ ਫਿਰ ਵੀ ਸਾਰਾ ਕੁਝ ਪੁਲਿਸ ਨੇ ਵੀ ਆਪਣਾ ਦੇਖ ਦਿਖਾ ਕੇ ਜੀ ਸਾਰਾ ਸਿਸਟਮ ਅਡਾਪਟ ਕਰਨਾ ਹੁੰਦਾ। ਔਰ ਸੀਪੀ ਸਾਹਿਬ ਨੇ ਬੜੇ ਵਧੀਆ ਤਰੀਕੇ ਸਾਨੂੰ ਆਸ਼ਵਾਸਨ ਦਵਾਇਆ ਔਰ ਉਹਨਾਂ ਨੇ ਐਫ I R we lodge ਕਰਤੀ ਹੈ ਔਰ ਸਾਨੂੰ ਇਹ ਵੀ ਗਰੰਟੀ ਦਿੱਤੀ ਹੈ ਵੀ within half an hour hour ਦੇ ਵਿੱਚ ਵਿੱਚ ਬੰਦੇ ਜਿਹੜੇ ਆ ਅਰੈਸਟ ਕਰ ਲਿੱਤੇ ਜਾਣਗੇ ਔਰ ਜਿਹੜਾ ਵਕੀਲਾਂ ਨੂੰ ਇਨਸਾਫ ਹੈ ਉਹ ਦਵਾਇਆ ਜਾਏਗਾ।
ਠੀਕ ਹੈ ਸਰ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।